इसको बिहारी गद्दा बोलते हैं भाई जी।
ਅੱਛਾ, ਬਿਹਾਰੀ ਗੱਦਾ ਘੋੜੇ ਦਾ।
हाँ, घोड़े का बिहारी गद्दा बोलते हैं।
ਸਹੀ ਹੈ ਜੀ।
इसमें रकाब लग जाती है, पैड़े लग जाते हैं, तंग लग जाता है, एक किस्म की काठी बन जाती
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਆ ਜਗਰਾਉਂ ਘੋੜਿਆਂ ਦੀ ਮੰਡੀ ਤੇ। ਇੱਥੇ ਸਿਰਫ ਘੋੜੇ ਘੋੜੀਆਂ ਹੀ ਵਿਕਣ ਵਾਸਤੇ ਨਹੀਂ ਆਉਂਦੇ, ਹੋਰ ਵੀ ਬਹੁਤ ਸਾਰਾ ਸਮਾਨ ਇੱਥੇ ਵਿਕਣ ਵਾਸਤੇ ਆਉਂਦਾ। ਇੱਥੇ ਆਪਾਂ ਖੜੇ ਆ ਹੁਣ ਦੁਕਾਨ ਦੇ ਉੱਤੇ। ਇੱਥੇ ਘੋੜਿਆਂ ਦਾ ਜਿਹੜਾ ਸਮਾਨ ਸਾਰਾ ਹੀ, ਜੋ ਵੀ ਘੋੜਿਆਂ ਵਾਸਤੇ ਘੋੜਿਆਂ ਦੇ ਰੱਖਣ ਵਾਲੇ ਵਰਤਦੇ ਆ, ਉਹ ਸਾਰਾ ਸਮਾਨ ਹੀ ਤੁਹਾਨੂੰ ਦਿਖਾਵਾਂਗੇ। ਬਾਈ ਜੀ ਹੁਣੀ ਆ ਆਪਣੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਪਾਂ ਸਾਦੇ ਆ ਬਾਈ ਜੀ ਉਹਨਾਂ ਨੂੰ ਇੱਥੇ ਤੇ ਗੱਲਬਾਤ ਸ਼ੁਰੂ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
है। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਵਧੀਆ ਜੀ।
ਕਿਹੜਾ ਏਰੀਆ ਬਾਈ ਹੁਣਾਂ ਦਾ?
ਇਹ ਸਾਡਾ ਸ- ਰਾਜਸਥਾਨ ਹੈ, ਗੰਗਾਨਗਰ ਜੀ।
ਅੱਛਾ, ਗੰਗਾ ਨਗਰ ਤੋਂ ਬਾਈ ਹੁਣੇ ਇੱਥੇ ਪਹੁੰਚੇ ਆ।
हाँ जी, गंगानगर तो।
ਤੇ ਜਗਰਾਉਂ ਮੰਡੀ ਤੇ ਹਰ ਵਾਰ ਆਉਂਦੇ ਆ?
हर बार नहीं आते, साल के दो बार ही लगता, दोनों बार ही आते हैं, दोनों बार ही आते हैं, साल के दो बार आते हैं।
ਦੋਨੇ ਵਾਰੀ ਆਉਂਦੇ ਆ। ਸਹੀ ਹੈ ਜੀ। ਤੇ ਹੋਰ ਮੰਡੀਆਂ ਜਿਹੜੀਆਂ ਪੰਜਾਬ ਦੀਆਂ ਜਾਂ ਪੰਜਾਬ ਤੋਂ ਬਾਹਰ, ਉੱਥੇ ਵੀ ਜਾਂਦੇ ਆ?
ਜਾਂਦੇ ਆ ਜੀ ਬਾਹਰ, ਪੰਜਾਬ ਦੇ ਬਾਹਰ ਵੀ ਜਾਂਦੇ ਆ ਜੀ, ਰਾਜਸਥਾਨ ਵੀ ਹੋ ਗਿਆ, ਪੁਸ਼ਕਰ ਹੋ ਗਿਆ, ਰਾਜਸਥਾਨ ਹੋ ਗਿਆ, ਗੰਗਾਨਗਰ, ਹਨੂਮਾਨਗੜ੍ਹ, ਸਭ ਜਗ੍ਹਾ ਮੰਡੀ ਕਰਦੇ ਮੇਲੇ ਜੀ।
ਸਹੀ ਹੈ ਜੀ। ਅੱਛਾ, ਉਧਰ ਵੀ ਸਾਰੇ। ਤੇ ਕਿਹੜਾ ਕਿਹੜਾ ਸਮਾਨ ਆਪਣੇ ਕੋਲੇ ਇੱਥੇ ਤੁਸੀਂ ਲੈ ਕੇ ਆਏ ਆ?
ਆਪਣੇ ਕੋਲੇ ਸਾਰਾ ਲਗਾ ਕੇ ਜੀ, ਘੋੜੇ ਦਾ ਸਮਾਨ ਸਾਰਾ ਆ ਗਿਆ, ਮੱਝ ਦਾ ਸਮਾਨ ਸਾਰਾ ਹੈਗਾ ਜੀ, ਸਾਰਾ ਕੁਛ ਹੈਗਾ, ਮੱਝਾਂ ਦਾ ਸਮਾਨ, ਘੋੜਿਆਂ ਦਾ ਸਮਾਨ, ਘੋੜੀਆਂ ਦਾ, ਗਾਵਾਂ ਦਾ, ਸਾਰਾ ਸਮਾਨ ਵੇਚਦੇ ਜੀ।
ਸਹੀ ਹੈ ਜੀ। ਘੋੜਿਆਂ ਦਾ, ਮੱਝਾਂ ਦਾ, ਗਾਵਾਂ ਦਾ। ਸਹੀ ਹੈ ਜੀ। ਆ ਮਗਰ ਕੀ ਟੰਗਿਆ ਹੋਇਆ ਆਪਣੇ?
ਮਗਰ ਜੀ ਇਹ घोड़े की हैगी रास है जी।
ਇਹ ਘੋੜੇ ਦੇ ਰੱਸੇ ਆ ਤੇ ਨਾਲ ਆ ਪਟੇ ਵੀ ਆ ਨਾ, ਇਹ ਤੰਗ ਆ।
हाँ, घोड़े के रस्से है जी, ये पटे है जी, शरदा ये तंग हैगा जी।
ਸਹੀ ਹੈ ਜੀ।
अच्छा जी, ये शो होल्डर आ गए जी घोड़ों के, ये बारात वाली ऐनक आ गई।
ਹਾਂਜੀ। ਅੱਛਾ, ਬਰਾਤ ਵਾਲੀ ਐਨਕ ਜਿਹੜੀ ਘੋੜੀਆਂ ਦੇ ਪਾਈ ਹੁੰਦੀ ਆ।
हाँ जी, ये बारात वाली ऐनक, ये तिलहरे है जी, ये शरदवाल है जी, सरदवाल, ये तिलहरे है, सरदवाल है जी।
ਤੇ ਆਹ ਸਾਹਮਣੇ ਕੀ ਟੰਗਿਆ ਹੋਇਆ? ਅੱਛਾ, ਸਿਰਦਵਾਰ ਤੇ ਤਲਾਰੇ ਤਲਿਆਰੇ।
हाँ जी,
ਸਹੀ ਹੈ ਜੀ। ਤੇ ਆਹ ਚੀਜ਼ ਕੀ ਹੈ? ਰਕਾਬਾਂ।
ये रकाबा है जी।
ਸਹੀ ਹੈ ਜੀ, ਰਕਾਬਾਂ ਵੀ ਆ ਨਾਲ ਦੀ ਨਾਲ।
हाँ जी, ये वेस्टर्न बोलते हैं इसको, वैसे काठी बोलते हैं घोड़े की।
ਆਹ ਇਹ ਕਿਹੜੀਆਂ ਵੈਸਟਰਨ ਕਾਠੀਆਂ ਵਾ?
हाँ जी, वेस्टर्न काठियाँ, ये सपाट काठियाँ हैं जी।
ਵੈਸਟਰਨ ਕਾਠੀ ਹੈ। ਸਹੀ ਹੈ ਜੀ। ਤੇ ਇਹਦਾ ਕੀ ਪ੍ਰਾਈਸ ਕੀ ਆ ਜਿਹੜੀ ਉੱਤੇ ਹੀ ਪਈ ਆ?
हाँ जी,
ਇਹਦਾ ਕੀ ਪ੍ਰਾਈਸ ਆ
हाँ जी, देखो प्राइस में तो बहुत ओला होता है भाई जी, आप ये नहीं कह सकते, मान लो ये नहीं कह सकते, चैनल पे नहीं दिखा सकते।
ਇਹਦਾ? ਸਹੀ ਹੈ ਜੀ। ਬਾਕੀ ਹੁਣ ਤੁਸੀਂ ਕੀ ਡਿਮਾਂਡ ਕੀ ਕਰਦੇ ਆ ਇਹਦੀ ਮੰਗ?
डिमांड तो जी देखो ये कटते कटते भी पाँच हजार का पीस है जी।
ਪੰਜ ਹਜ਼ਾਰ ਦਾ।
हाँ जी, बाकी प्राइस आप नहीं दस सकते भाई, कितने किससे कितने ले लें बस।
ਸਹੀ ਹੈ ਜੀ। ਹਾਂ, ਸਹੀ ਹੈ ਜੀ। ਆਹੋ, ਕਿਉਂਕਿ ਜੇ ਮੰਨ ਲਓ ਮੌਕੇ ਤੇ ਮੈਂ ਹੀ ਲੈਣਾ ਚਾਹਾਂ ਜਾਂ ਕੋਈ ਗਾਹਕ ਆਵੇ ਤਾਂ ਵੱਧ ਘੱਟ ਹੋ ਜਾਊਗਾ।
हाँ हाँ जी, हाँ हाँ, ਵੱਧ ਘੱਟ ਹੋ ਜਾਊਗਾ।
ਪੰਜ ਹਜ਼ਾਰ ਤੁਸੀਂ ਮੰਗਦੇ ਆ ਇਹਦਾ।
हाँ हाँ जी, हाँ जी, हाँ जी।
ਤੇ ਆਪਣੀ ਜਿਹੜੀ ਪਰਮਾਨੈਂਟ ਲੋਕੇਸ਼ਨ ਕਿੱਥੇ ਆ?
ਲੋਕ ਸ੍ਰੀ ਗੰਗਾਨਗਰ
ਸ਼੍ਰੀ ਗੰਗਾਨਗਰ ਸ਼ਹਿਰ ਦੇ ਵਿੱਚ ਦੁਕਾਨ ਆ ਆਪਣੀ।
ਜੀ, ਸ਼ਹਿਰ ਦੇ ਵਿੱਚ ਦੁਕਾਨ, ਸ਼ੋਰੂਮ ਹੈ ਜੀ ਵੱਡਾ।
ਸਹੀ ਹੈ ਜੀ। ਤੇ ਇੱਧਰ ਆਪਣੇ ਕੋਲੇ ਹੋਰ ਸਮਾਨ ਕੀ ਪਿਆ ਵਾ ਜਿਹੜਾ ਪੂਰੇ ਪਿਆ?
इधर अपने ਕੋਲੇ जी ये रेड़ा का सामान है जी, जैसे इसको चाल बोल देते हैं, आ चाल बोल देते हैं, इसको काठी भी बोल देते हैं जी, काठी भी बोल देते हैं, चाल भी बोल देते हैं।
ਅੱਛਾ, ਰੇੜੇ ਵਾਲੇ ਘੋੜੇ। ਆਹ ਕੀ ਚੀਜ਼ ਆ ਜਿਹੜੀ ਪਈ ਆ? ਆਹ ਕੀ ਚੀਜ਼? ਚਾਲ ਵੀ ਬੋਲ ਦਿੱਤੇ ਆ।
हाँ जी, हाँ जी, ਰੇੜੇ ਦਾ ਬਣਦਾ ਜੀ।
ਇਹ ਰੇੜੇ ਵਾਲੇ ਘੋੜੇ ਤੇ ਪੈਂਦਾ ਜਿਹੜਾ। ਸਹੀ ਆ ਜੀ। ਤੇ ਆਹ ਫੌੜੇ ਪਏ ਆ ਬਿਨਾਂ ਦਸਤੇ ਤੋਂ।
हाँ, ये सारा ਰੇੜੇ ਦਾ ਸਮਾਨ ਹੈ, ਆਹ ਫੋਟੇ ਹੈ ਜੀ।
ਤੇ ਆ ਵੀ ਉਹੀ ਚੀਜ਼ ਆ ਨਾ ਚਾਲ ਹੀ।
आहो वही चीज है जी। ये रेड़े रेड़े का सामान सारा जी, रेड़े का सामान सारा रेड़े वाला सामान है।
ਤੇ ਇੱਧਰ ਕੁੰਡੇ ਆ, ਰੇੜਿਆਂ ਵਾਲਾ ਸਾਰਾ ਸਮਾਨ। ਤੇ ਆ ਜਿਹੜੀ ਛਿੱਕਲੀ ਹੈ ਕਿਹਦੇ ਵਾਸਤੇ ਆ?
ये कुत्ते की शिकली है जी, ये कुत्ता डेंजर होता है।
ਅੱਛਾ, ਕੁੱਤਿਆਂ ਦੇ ਜਿਹੜੀ ਛਿੱਕਲੀ ਪਾਉਂਦੇ ਆ, ਸਹੀ ਆ ਜੀ। ਇੱਧਰ ਗਾਨੀਆਂ
गानिया है जी, मुकुर वाली गानिया है जी, सर्द वाले घोड़े के सेट में जी छिकली है जी, गा जी।
ਆ ਵੀ ਛਿੱਕਲੀ ਹੈ, ਗਾਵਾਂ ਦੀ ਆ, ਗਾਵਾਂ ਮੱਝਾਂ ਦੀ ਛਿੱਕਲੀ ਆ, ਸਹੀ ਆ ਜੀ।
हाँ जी हाँ जी
ਤੇ ਇੱਧਰ ਸਾਰੇ ਆ ਪਟੇ ਜਾਂ ਰੱਸੇ, ਕੁੱਤਿਆਂ ਦਾ ਵੀ ਸਮਾਨ ਹੈਗਾ ਆਪਣੇ ਕੋਲ ਸਾਰਾ ਹੀ ਆ।
हाँ जी, कुत्ते का सारा सामान है।
ਤੇ ਇੱਧਰ ਆ ਹੇਠਾਂ ਕੁੰਡੇ ਆ, ਸਹੀ ਆ ਜੀ।
ये कुंडे उंडे हैं जी।
ਆ ਬੁਰਸ਼ ਵੀ ਪਏ ਆ ਬਾਈ ਹੁਣਾਂ ਕੋਲੇ।
एक हाँ जी, एक मैं तुम्हें चीज दसा भाई जी, बहुत बढ़िया चीज है, ये बिहार से मंगाई है जी मैंने।
ਤੇ ਹਾਂਜੀ, ਬਿਹਾਰ ਤੋਂ,
ये बिहार तो मंगाई स्पेशल, क्या कि बिहार तो मंगाई भाई जी, इसको बिहारी गद्दा बोलते हैं भाई जी।
ਅੱਛਾ, ਬਿਹਾਰੀ ਗੱਦਾ ਘੋੜੇ ਦਾ,
हाँ, घोड़े का बिहारी गद्दा बोलते हैं।
ਸਹੀ ਆ ਜੀ।
इसमें रकाब लग जाती है, पैड़े लग जाते हैं, तंग लग जाता है, एक किस्म की काठी बन जाती है जी।
ਆ ਜਿਹੜੇ ਆਹ ਵਾ ਇਹਦੇ ਵਿੱਚ, ਇਹਦੇ ਵਿੱਚ ਦੀ ਰਕਾਬਾਂ ਵਾਸਤੇ ਆ, ਇੱਕ ਸਾਈਡ ਰਕਾਬ ਤੇ ਇੱਕ ਨਾਲ ਰਕਾਬਾਂ ਵਾਸਤੇ ਵਿੱਚ ਆ ਕੁੰਡਾ।
हाँ हाँ ना रकाबा वास्ता, रकाबा वास्ते ये है जी। हाँ, विच कुंडा रकाबा वास्ते।
ਅੱਛਾ, ਵਿੱਚ ਕੁੰਡਾ, ਇਹ ਰਕਾਬ ਵਾਸਤੇ ਕੁੰਡਾ ਵਾ।
हाँ जी, साढ़े वाले है जी, ये सौ पीस से कुछ भी टांग लो बांधने के लिए।
ਤੇ ਆ ਸਾਈਡਾਂ ਵਾਲੇ ਜਿਹੜੇ ਆ ਕੁਛ ਵੀ ਬੰਨ ਸਕਦੇ ਨਾਲ ਹਨਾ, ਇਹਦੇ ਤੰਗ ਬੰਨਿਆ ਜਾਊਗਾ।
हाँ जी, ये तंग बंधना जाऊगा तो रकाब लगूंगी।
ਹਾਂ, ਰਕਾਬ ਤੇ ਤੰਗ ਇਹਦੇ ਨਾਲ ਬੰਨਿਆ ਜਾਊਗਾ।
हाँ,
ਤੇ ਇਹਦਾ ਕੀ ਪ੍ਰਾਈਸ ਆ ਆਪਣੇ ਕੋਲ?
ये देखो जी, अड़ड़ गए, ये तो सौ रुपए की है रकाब, केवल सौ रुपए दी।
ਹਾਂਜੀ ਹਾਂਜੀ, ਸਹੀ ਹੈ ਜੀ।
आ पाँच सौ की रकाब है जी, जैसा।
ਬਿਨਾਂ ਬਿਨਾਂ ਰਕਾਬ ਤੋਂ ਜੇ ਇਹ ਲੈਣੀ ਇਕੱਲਾ ਪੰਦਰਾਂ ਸੌ, ਇਹਦਾ ਪੰਦਰਾਂ ਸੌ ਪ੍ਰਾਈਸ ਹੈ ਜੀ।
हाँ, पंद्रह सौ रुपए का।
ਇਹ ਬਿਹਾਰੀ ਗੱਦਾ ਵਾ ਘੋੜੇ ਦਾ, ਬਿਹਾਰੀ ਗੱਦਾ ਘੋੜੇ ਦਾ, ਬਹੁਤ ਹੈਵੀ ਆ, ਭਾਰਾ ਵੀ ਬਹੁਤ ਜ਼ਿਆਦੇ ਆ ਤੇ ਬਣਿਆ ਵੀ ਬਹੁਤ ਸੋਹਣਾ ਵਾ। ਡਿਜ਼ਾਈਨ ਵੇਖੋ ਬਹੁਤ ਵਧੀਆ ਬਣਾਇਆ ਗਿਆ ਵਾ। ਤੇ ਬਿਹਾਰ ਤੋਂ ਬਾਈ ਹੁਣਾਂ ਨੇ ਸਪੈਸ਼ਲ ਮੰਗਾਇਆ ਇਹ ਗੱਦਾ ਤੇ ਪੰਦਰਾਂ ਸੌ ਰੁਪਈਆ ਇਹਦਾ ਪ੍ਰਾਈਸ ਆ ਬਿਨਾਂ ਰਕਾਬਾਂ ਤੋਂ।
हाँ जी,
ਰਕਾਬਾਂ ਬਹੁਤ ਤਰ੍ਹਾਂ ਦੀਆਂ ਬਾਈ ਹੁਣਾਂ ਕੋਲੇ, ਜੇ ਉਹ ਲੈਣੀਆਂ ਚਾਹੁੰਦੇ ਆ ਤਾਂ ਜਿਵੇਂ ਆਹ ਦੇਖੋ ਪਲਾਸਟਿਕ ਦੀਆਂ ਵਾ ਤੇ ਆਹ ਦੂਜੀਆਂ ਵਾ, ਇਹਨਾਂ ਦੇ ਰੇਟ ਵੀ ਦੋਵਾਂ ਦੇ ਵੱਖੋ ਵੱਖਰੇ ਆ ਹਨਾ।
बकरे बकरे सारा कुछ है,
ਕੰਡਿਆਲੇ, ਲਗਾਮਾਂ, ਘੁੰਗਰੂ, ਗਾਨੀਆਂ, ਜਿਹੜੀ ਚੀਜ਼ ਵੀ ਤੁਸੀਂ ਘੋੜਿਆਂ ਦੀ, ਗਾਵਾਂ ਮੱਝਾਂ ਦੀ, ਕੁੱਤਿਆਂ ਦੀ ਇੱਥੋਂ ਲੈਣੀ ਚਾਹੁੰਦੇ ਆ ਤਾਂ ਉਹ ਲੈ ਸਕਦੇ ਆ। ਬਾਈ ਜੀ ਆਪਦਾ ਨੰਬਰ ਇੱਕ ਵਾਰੀ ਜ਼ਰੂਰ ਦੱਸ ਦਿਓ ਜੀ।
बिल्कुल दसेगी जी।
ਹਾਂਜੀ
चौरासी दो सतहत्तर चौरानवे एक सौ सैंतीस।
ਹਾਂਜੀ, ਚੁਰਾਨਵੇਂ ਇੱਕ ਸੈਂਤੀ, ਚੁਰਾਸੀ ਦੋ ਸਤੱਤਰ ਚੁਰਾਨਵੇਂ ਇੱਕ ਸੈਂਤੀ ਬਾਈ ਉਹਨਾਂ ਦਾ ਨੰਬਰ ਆ।
हाँ जी,
ਜੇ ਕੋਈ ਵੀ ਚੀਜ਼ ਤੁਹਾਨੂੰ ਕੁੱਤਿਆਂ ਵਾਸਤੇ, ਘੋੜਿਆਂ ਵਾਸਤੇ, ਮੱਝਾਂ ਗਾਵਾਂ ਵਾਸਤੇ ਕੋਈ ਵੀ ਚੀਜ਼ ਚਾਹੀਦੀ ਆ ਤਾਂ ਬਾਈ ਹੁਣਾਂ ਨੂੰ ਤੁਸੀਂ ਕਾਲ ਕਰ ਸਕਦੇ ਆ। ਪੰਜਾਬ ਦੀ ਹਰੇਕ ਮੰਡੀ ਤੇ ਬਾਈ ਹੁਣੀ ਪਹੁੰਚਦੇ ਆ, ਭਾਵੇਂ ਉਹ ਜਗਰਾਉਂ ਹੋਵੇ ਸਾਲ 'ਚ ਦੋ ਵਾਰੀ, ਉਧਰ ਮੁਕਤਸਰ ਸਾਹਿਬ ਮਾਘੀ ਤੇ, ਤੇ ਹੋਰ ਵੀ ਪੰਜਾਬ ਦੀਆਂ ਜਿਹੜੀਆਂ ਜਿਹੜੀਆਂ ਮੰਡੀਆਂ ਵਾ, ਜਿਹੜੇ ਜਿਹੜੇ ਪਸ਼ੂ ਮੇਲੇ ਆ, ਬਾਈ ਹੁਣੀ ਸਾਰਿਆਂ ਤੇ ਪਹੁੰਚਦੇ ਆ। ਤੁਸੀਂ ਫੋਨ ਕਰਕੇ ਵੀ ਬਾਈ ਜੀ ਹੁਣਾਂ ਤੋਂ ਉਹਨਾਂ ਦਾ ਰੇਟ ਚੀਜ਼ਾਂ ਦਾ ਪੁੱਛ ਸਕਦੇ ਆ, ਜਾਂ ਜਿਹੜੀ ਵੀ ਚੀਜ਼ ਤੁਸੀਂ ਲੈਣੀ ਆ।
बिल्कुल
ਤੇ ਆਨਲਾਈਨ ਵੀ ਆਪਣੀ ਡਿਲੀਵਰੀ ਕਰਦੇ ਆਨਲਾਈਨ।
ऑनलाइन करते, डिलीवरी करते हैं जी ऑनलाइन,
ਵੇਖੋ ਬਹੁਤ ਵੱਡੀ ਗੱਲ ਆ, ਆਨਲਾਈਨ ਡਿਲੀਵਰੀ ਹਰੇਕ ਚੀਜ਼ ਦੀ ਆ, ਕੋਈ ਕਿਰਾਇਆ ਨਹੀਂਗਾ, ਫ੍ਰੀ ਫ੍ਰੀ ਡਿਲੀਵਰੀ ਆ, ਬਿਲਕੁਲ ਫ੍ਰੀ ਡਿਲੀਵਰੀ ਬਾਈ ਹੁਣੀ ਦੇਣਗੇ ਸਾਰੇ ਇੰਡੀਆ ਦੇ ਵਿੱਚ ਜੀ, ਸਾਰੇ ਇੰਡੀਆ ਦੇ ਵਿੱਚ ਕੋਈ ਵੀ ਕਿਰਾਇਆ ਨਹੀਂਗਾ, ਬਿਲਕੁਲ ਫ੍ਰੀ ਡਿਲੀਵਰੀ ਆਪਾਂ ਨੂੰ ਦੇਣਗੇ।
कोई किराया नहीं है जी, कोई किराया नहीं लगने का, फ्री डिलीवरी है सारे इंडिया ਦੇ ਵਿੱਚ, किराया कोई नहीं है जी चीज की, डिलीवरी फ्री है, डिलीवरी का कोई किराया नहीं है जी।
ਹਾਂ, ਕੋਈ ਕਿਰਾਇਆ ਬਾਈ ਹੁਣੀ ਕਹਿੰਦੇ ਅਸੀਂ ਨਹੀਂ ਲੈਂਦੇ।
जैसे कि चीज ये सरदवाल दो सौ रुपए का चल रहा है तो दो सौ का ही आप अगर गंगानगर से मंगाओगे इसको अमृतसर में तो दो सौ का ही आप प्राप्त करोगे।
ਸਹੀ ਹੈ ਜੀ। ਜੇ ਤੁਸੀਂ ਇੱਥੇ ਮੰਨ ਲਓ ਬਾਈ ਹੁਣੇ ਆਪਾਂ ਨੂੰ ਮਿਲੇ ਆ, ਜੇ ਆਪਾਂ ਇੱਥੇ ਖਰੀਦਣਾ ਹੋਵੇ ਤਾਂ ਵੀ ਦੋ ਸੌ ਦਾ ਹੀ ਆ, ਜੇ ਤੁਸੀਂ ਆਨਲਾਈਨ ਘਰੇ ਵੀ ਮੰਗਾਉਣੇ ਤਾਂ ਵੀ ਦੋ ਸੌ ਦਾ ਹੀ ਮਿਲੂਗਾ ਤੁਹਾਨੂੰ ਸਾਰੇ ਇੰਡੀਆ ਦੇ ਵਿੱਚ।
हाँ, तो अभी दो सौ का ही है, बस्ते रख के दे देंगे, थोड़ी थोड़ी मेहनत करनी पड़ेगी, बस्ते जाना पड़ेगा, बस्ता लेके आनी पड़ेगी।
ਹਾਂਜੀ, ਤੇ ਇਹ ਬਾਈ ਹੁਣਾਂ ਨੇ ਬਸ ਤੁਸੀਂ ਪੈਸੇ ਆਨਲਾਈਨ ਕਰੋ, ਬਾਈ ਹੁਣਾਂ ਦਾ ਕੰਟੈਕਟ ਨੰਬਰ ਲੈ ਲਓ।
बस। हाँ जी।
ਹਰੇਕ ਮੰਡੀ ਤੇ ਬਾਈ ਹੁਣੀ ਮਿਲਦੇ ਆ। ਨਾਂ ਆਪਣਾ ਦੱਸਿਓ ਬਾਈ ਜੀ ਇੱਕ ਵਾਰੀ।
भगवान सिंह।
ਭਗਵਾਨ ਸਿੰਘ।
हाँ जी।
ਭਗਵਾਨ ਸਿੰਘ ਬਾਈ ਹੁਣਾਂ ਦਾ ਨਾਮ ਆ। ਗੰਗਾ ਨਗਰ ਇਹਨਾਂ ਦੀ ਦੁਕਾਨ ਆ। ਗੰਗਾ ਨਗਰ ਦੁਕਾਨ ਆਪਣੀ ਕਿਹੜੇ ਏਰੀਏ 'ਚ ਆ?
इंदिरा चौक पे।
ਇੰਦਰਾ ਚੌਂਕ ਤੇ ਬਾਈ ਹੁਣਾਂ ਦੀ ਦੁਕਾਨ ਆ। ਤੇ ਤੁਸੀਂ ਬਾਈ ਹੁਣਾਂ ਨਾਲ ਜਦੋਂ ਵੀ ਚਾਹੋ ਫੋਨ ਤੇ ਵੀ ਰਾਬਤਾ ਕਰ ਸਕਦੇ ਹੋ, ਆਨਲਾਈਨ ਚੀਜ਼ਾਂ ਵੀ ਮੰਗਾ ਸਕਦੇ ਆ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।